ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਹੀ ਵਧੀਆ ਹੋਵੋਗੇ ਜੀ। ਐਂਡ ਮੈਂ ਵੀ ਬਿਲਕੁਲ ਠੀਕ ਹਾਂ। And welcome back to my new blog. ਇਹ ਵਾਲਾ ਬਲੌਗ ਵੀ ਡੇਲੀ ਦੀ ਤਰ੍ਹਾਂ ਹੀ ਆ। ਡੇਲੀ ਦੇ ਕੰਮਕਾਰ ਜੋ ਇੱਕ ਹਾਊਸ ਵਾਈਫ ਦੇ ਹੁੰਦੇ ਆ, ਇੱਕ ਹਾਊਸ ਵਾਈਫ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਕਿ ਹਰ ਹਾਲਤ ਦੇ ਵਿੱਚ ਨਿਭਾਉਣੀਆਂ ਪੈਂਦੀਆਂ ਨੇ। ਇਹ ਜ਼ਿੰਮੇਵਾਰੀਆਂ ਤੋਂ, ਇਹ ਫਰਜ਼ਾਂ ਤੋਂ ਆਪਾਂ ਭੱਜ ਨਹੀਂ ਸਕਦੇ ਹੈਗੇ। ਬਸ ਆਪਣੇ ਸੁਬਾਹ ਉੱਠਣ ਸਾਰ ਉਹੀ ਆਪਣੇ ਜਿਹੜੇ ਫਰਜ਼ ਹੁੰਦੇ ਨੇ, ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇਗੀਆਂ, ਉਹ ਮੈਂ ਨਿਭਾਉਣ ਲੱਗ ਜਾਂਦੀ ਹਾਂ। ਇੱਥੇ ਮੈਂ ਬਣਾ ਰਹੀ ਸੀਗੀ ਦਾਲ। ਝਾੜੂ ਵਗੈਰਾ, ਸਫਾਈਆਂ ਵਗੈਰਾ ਦਾ ਕੰਮ ਜਿਹੜਾ ਸੀਗਾ ਉਹ ਹੋ ਗਿਆ ਸੀਗਾ ਅਤੇ ਇੱਥੇ ਮੈਂ ਦਾਲ ਧਰਨੀ ਸੀਗੀ ਅਤੇ ਉਹ ਇੱਥੇ ਉਹੀ ਧਰ ਰਹੀ ਸੀ। ਦਾਲ ਧਰ ਰਹੀ ਹਾਂ ਮੈਂ ਆਲੂ ਪਕੌੜੇ। ਪਕੌੜੇ ਮੈਂ ਥੋੜ੍ਹਾ ਜਿਹਾ ਟਾਈਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤੇ ਸੀ ਅਤੇ ਫਿਰ ਇੱਧਰ ਮੈਂ ਲੱਗ ਗਈ ਸੀ ਤੜਕੇ ਦੀ ਤਿਆਰੀ ਕਰਨ। ਐਂਡ ਹੁਨਰ ਇੱਥੇ ਸੁੱਤਾ ਉੱਠਿਆ ਸੀਗਾ, ਉਹਨੇ ਮੈਨੂੰ ਆਵਾਜ਼ ਮਾਰੀ ਤਾਂ ਥੋੜ੍ਹਾ ਜਿਹਾ ਟਾਈਮ ਮੈਨੂੰ ਉਹਨੂੰ ਚੱਕਣਾ ਪਿਆ, ਥੋੜ੍ਹਾ ਜਿਹਾ ਟਾਈਮ ਉਹਨੂੰ ਗੋਦੀ 'ਚ ਲੈ ਕੇ ਮੈਨੂੰ ਸੰਭਾਲਣਾ ਪਿਆ, because ਮੰਮਾ ਨਹਾ ਰਹੇ ਸੀਗੇ ਤਾਂ ਕਰਕੇ। ਐਂਡ ਇੱਥੇ ਉਹਨੂੰ ਕੋਲ ਬਿਠਾਉਣਾ ਪਿਆ। ਐਂਡ ਇੱਥੇ ਪੂਰੀ ਮੇਰੀ ਨਿਗਾਹ ਹੁੰਦੀ ਆ, ਇੱਦਾਂ ਨਹੀਂ ਵੀ ਮੈਂ ਧਿਆਨ ਨਹੀਂ ਹੁੰਦਾ ਜਾਂ ਕਿਵੇਂ ਆ। ਇੱਥੇ ਬੱਚੇ ਵੱਲ ਪੂਰੀ ਨਿਗਾਹ ਹੁੰਦੀ ਹੈਗੀ ਅਤੇ ਉਹਨੂੰ ਵਾਰ-ਵਾਰ ਕਹੀ ਵੀ ਜਾਈਦਾ ਵੀ ਆਹ ਨਹੀਂ, ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਇੱਥੇ ਉਹਨੇ ਨਾ ਇਹ ਵਾਲਾ ਸਪੂਨ ਚੱਕਿਆ ਐਂਡ ਬੋਲ ਰਿਹਾ ਸੀਗਾ ਵੀ ਮੈਂ ਮੈਗੀ ਖਾਣੀ ਆ, ਕਿਉਂਕਿ ਉਹਨੂੰ ਪਤਾ ਵੀ ਮੈਂ ਇਹਦੇ ਨਾਲ ਮੈਗੀ ਖਾਂਦਾ ਹੁੰਦਾ ਗਾ। ਅਤੇ ਬੱਚੇ ਅੱਜ ਕੱਲ੍ਹ ਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਟਿਵ ਨੇ, ਬਹੁਤ ਜ਼ਿਆਦਾ ਆਪਾਂ ਕਹਿ ਦਈਏ ਕਲੈਵਰ ਨੇਗੇ। ਅਤੇ ਆਪਾਂ ਹਾਲੇ ਛੋਟੇ ਹੁੰਦੇ ਇੰਨੇ ਨਹੀਂ ਸੀ ਜਿੰਨੇ ਇਹ ਨੇ। ਇਹ 2-2.5 ਸਾਲ ਦਾ ਗਾ, ਹਾਲੇ 2.5 ਸਾਲ ਦਾ ਗਾ ਅਤੇ ਇਹਦੀਆਂ ਮਤਲਬ ਕਿ ਜਿਹੜੀਆਂ ਹਰਕਤਾਂ ਨੇ ਉਹ 4 ਸਾਲ ਦੇ ਬੱਚੇ ਦੀ ਤਰ੍ਹਾਂ ਨੇ, because ਇਹ ਬਹੁਤ ਜ਼ਿਆਦਾ ਐਕਟਿਵ ਆ, ਸ਼ਰਾਰਤੀ ਵੀ ਬਹੁਤ ਆ। ਅਤੇ ਮਤਲਬ ਇਹਨਾਂ ਨੂੰ ਹਰੇਕ ਚੀਜ਼ ਆ ਜਿਹੜੀ, ਹਰੇਕ ਗੱਲ ਆ ਨਾ, ਹੁਨਰ ਨੂੰ ਹਰੇਕ ਗੱਲ ਯਾਦ ਰਹਿੰਦੀ ਆ। ਉਹਨੂੰ ਇੱਕ ਦਿਨ ਪਹਿਲਾਂ ਜੋ ਮੈਂ ਗੱਲ ਕਹੀ ਸੀ, ਉਹਨੂੰ ਸੈਕਿੰਡ ਡੇ, ਥਰਡ ਡੇ ਉਹ ਵਾਲੀ ਜਿਹੜੀ ਗੱਲ ਹੁੰਦੀ ਆ ਨਾ, ਉਹ ਯਾਦ ਹੁੰਦੀ ਆ ਅਤੇ ਉਹ ਮੈਨੂੰ ਯਾਦ ਕਰਾਉਂਦਾ। ਫਿਰ ਕੋਈ ਪਰਸਨ ਆਇਆ ਘਰੇ, ਕੋਈ ਅਣਜਾਣ ਇਨਸਾਨ ਆਇਆ, ਉਹਦੇ ਨਾਲ ਇਹਦੇ ਆਪਾਂ ਨੂੰ ਇੰਟਰੋਡਿਊਸ ਕਰਵਾ ਤਾ ਅਤੇ 2 ਦਿਨ ਬਾਅਦ ਵੀ ਇਹਨੂੰ ਯਾਦ ਰਹਿੰਦਾ ਵੀ ਹਾਂ, ਇਹ ਇਨਸਾਨ ਘਰੇ ਆਇਆ ਸੀ। ਅਤੇ ਇੱਦਾਂ ਕਰਕੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇਗੇ ਬਹੁਤ ਜ਼ਿਆਦਾ ਐਕਟਿਵ ਨੇ, ਬਹੁਤ ਜ਼ਿਆਦਾ ਕਲੈਵਰ ਨੇਗੇ ਅਤੇ ਹੋਣਾ ਵੀ ਚਾਹੀਦਾ। ਚਲੋ ਜ਼ਮਾਨੇ ਦੇ ਹਿਸਾਬ ਨਾਲ ਜਿੱਦਾਂ ਮਤਲਬ ਕਿ ਸਮਾਜ ਆ ਨਾ, ਕਿਉਂਕਿ ਸਮਾਜ ਵੀ ਹੁਣ ਬਹੁਤ ਜ਼ਿਆਦਾ ਚਲਾਕ ਹੋ ਗਿਆ, ਇਸ ਹਿਸਾਬ ਨਾਲ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ ਚਲਾਕ ਬਣਨਾ ਪੈਣਾ ਗਾ। ਮੇਰੇ ਹਿਸਾਬ ਨਾਲ ਅੱਜ ਕੱਲ੍ਹ ਕੋਈ ਹੀ ਸਾਊ ਹੈਗਾ, ਕਿਉਂਕਿ ਹਰੇਕ ਅੱਜ ਕੱਲ੍ਹ ਮਤਲਬ ਦੀ ਗੱਲ ਕਰਦਾ, ਮਤਲਬ ਹਰੇਕ ਨੂੰ ਆਪਣੇ ਮਤਲਬ ਦਾ ਪਿਆ ਹੁੰਦਾ। ਕੋਈ ਵੀ ਅੱਜ ਕੱਲ੍ਹ ਉਹ ਦਇਆ ਭਾਵਨਾ ਜਾਂ ਆਪਾਂ ਕਹਿ ਦਈਏ ਤਰਸ ਵਾਲੀ ਉਹ ਚੀਜ਼ਾਂ ਬਹੁਤ ਹੱਦ ਤੱਕ ਖਤਮ ਹੋ ਚੁੱਕੀਆਂ ਨੇਗੀਆਂ। ਆਪਣੀ ਜਨਰੇਸ਼ਨ ਦੇ ਵਿੱਚ ਹੋਣਗੀਆਂ, ਬਟ ਜਿਹੜੀਆਂ ਨਵੀਆਂ ਜਨਰੇਸ਼ਨਾਂ ਆ ਰਹੀਆਂ ਨੇ ਉਹਨਾਂ 'ਚ ਖਤਮ ਹੋ ਚੁੱਕੀਆਂ ਨੇ, ਕਿਉਂਕਿ ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਨਾ ਮਤਲਬ ਬਹੁਤ ਜ਼ਿਆਦਾ ਵੱਧ ਰਿਹਾ ਗਾ। ਇੱਕ ਦੂਜੇ ਦਾ ਇੱਕ ਦੂਜੇ ਨਾਲ ਮਤਲਬ ਰਹਿ ਗਿਆ ਬਸ, ਪੈਸੇ ਥਈਂ, ਕੰਮ ਥਈਂ। ਜਦੋਂ ਆਪਾਂ ਨੂੰ ਕਿਸੇ 'ਤੇ ਕੰਮ ਹੁੰਦਾ ਨਾ, ਉਦੋਂ ਹੀ ਆਪਾਂ ਜੀ ਜੀ ਕਰਦੇ ਆਂਗੇ। ਅਦਰਵਾਈਜ਼ ਮੇਰੇ ਹਿਸਾਬ ਨਾਲ ਬਹੁਤ ਮੁਸ਼ਕਿਲ ਹੈਗਾ ਵੀ ਮੋਹ ਪਿਆਰ ਦੀ ਜਿਹੜੀ ਭਾਵਨਾ ਨਾ ਬਹੁਤ ਹੱਦ ਤੱਕ ਖਤਮ ਹੋ ਚੁੱਕੀ ਆ। ਰਿਸ਼ਤੇ ਕਹਿ ਦਈਏ ਬਹੁਤ ਖੋਖਲੇ ਹੋ ਗਏ, ਖੂਨ ਜਿਹੜਾ ਕਹਿੰਦੇ ਹੁੰਦੇ ਆ ਨਾ ਪਾਣੀ ਬਣ ਗਿਆ। ਬਟ ਆਪਾਂ ਨੂੰ ਚਾਹੀਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਹੈ ਨਾ ਰਿਸ਼ਤਿਆਂ ਦੀ ਅਹਿਮੀਅਤ ਸਮਝਾਈਏ, ਕਦਰ ਦੱਸੀਏ ਅਤੇ ਅਸੀਂ ਇਹ ਚੀਜ਼ ਦੱਸਦੇ ਵੀ ਹਾਂ ਵੀ ਹਾਂ ਰਿਸ਼ਤੇ ਜ਼ਰੂਰੀ ਨੇ। ਇਹ ਆਪਾਂ ਆਪਣੇ ਹੱਥ ਦੇ ਵਿੱਚ ਹੀ ਆਪਾਂ ਆਪਣੇ ਬੱਚੇ ਨੂੰ ਕਿੱਦਾਂ ਮਤਲਬ ਕਿ ਬਣਾਉਣਾ ਆ ਜਾਂ ਕਿੱਦਾਂ ਉਹ ਬਣਦਾ ਗਾ। ਇੱਥੇ ਅਸੀਂ ਰੋਟੀ ਵਗੈਰਾ ਖਾ ਚੁੱਕੇ ਸੀਗੇ। ਐਂਡ ਇੱਥੇ ਹੁਨਰ ਪੀ ਰਿਹਾ ਸੀਗਾ ਪਾਣੀ, ਆਪਣੀ ਮੌਜ ਮਸਤੀ ਦੇ ਵਿੱਚ ਲੱਗਿਆ ਹੋਇਆ ਸੀ। ਇਹ ਸਾਰਾ ਦਿਨ ਪਾਣੀ ਪੀਂਦਾ, ਸਾਰਾ ਦਿਨ 10 ਮਿੰਟ ਬਾਅਦ ਇਹ ਪਾਣੀ ਮੰਗਦਾ। ਖੈਰ ਚਲੋ ਇਹ ਤਾਂ ਬਹੁਤ ਚੰਗੀ ਗੱਲ ਆ, ਹੈ ਨਾ, ਜਿੰਨਾ ਪਾਣੀ ਪੀਂਦਾ ਆ ਉਨਾ ਵਧੀਆ, ਗਰਮੀ ਦਾ ਮੌਸਮ ਹੈ। ਇੱਥੇ ਸਾਡੇ ਚਾਚੀ ਲੈ ਕੇ ਆਏ ਸੀਗੇ ਛੱਲੀਆਂ, ਉਹਨਾਂ ਦੇ ਖੇਤ ਲੱਗਦੀਆਂ ਨੇਗੀਆਂ ਅਤੇ ਇੱਥੇ ਹੁਨਰ ਫਿਰ ਉਹ ਮੰਗਣ ਲੱਗ ਗਿਆ ਸੀ, ਕਹਿੰਦਾ ਮੈਨੂੰ ਛੱਲੀ ਵੀ ਦਿਓ ਭੁੰਨ ਕੇ ਚੰਗੀ ਤਰ੍ਹਾਂ। ਵੈਸੇ ਇਹਦੇ ਤੋਂ ਖਾਧੀ ਤਾਂ ਜਾਂਦੀ ਨਹੀਂ ਹੈਗੀ, ਬਟ ਚਲੋ ਖੇਡੀ ਜਾਂਦਾ ਜਵਾਕ, ਨਹੀਂ ਜਿੱਦ ਪੈ ਜਾਂਦਾ ਵੀ ਮੈਨੂੰ ਦਿੱਤੀ ਨਹੀਂ ਚੀਜ਼, ਤੇ ਨਹੀਂ ਹੁੰਦੀ ਆ ਥੋੜ੍ਹੀ ਬਹੁਤ ਖਾ ਲੈਂਦਾ।
ਕੀ ਲੈਣਾ?
ਇੱਥੇ ਆਰਾਮ ਦੇ ਨਾਲ ਪੈ ਗਿਆ ਸੀਗਾ, ਨਹਾ ਧੋ ਤਾਂ ਇਹ ਪਹਿਲਾਂ ਹੀ ਲੈਂਦਾ, ਸੁਬਾਹ ਹੀ ਨਹਾ ਲੈਂਦਾ ਇਹ, ਤਿਆਰ ਸ਼ਿਆਰ ਤਾਂ ਇਹ ਸੁਬਾਹ ਹੀ ਹੋ ਜਾਂਦਾ ਗਾ।
ਕੀ ਲੈਣਾ ਪੁੱਤ? ਮੈਨੂੰ ਦੱਸ ਦੋ, ਮੈਂ ਲਿਆ ਦਿੰਦੀ। ਮੈਨੂੰ ਨੀ ਦੱਸਦੇ?
ਅਤੇ ਇੱਥੇ ਇਹ ਆਰਾਮ ਦੇ ਨਾਲ ਸੌਂ ਗਿਆ ਸੀਗਾ, ਪੈ ਗਿਆ ਸੀ, ਲਾਈਕ ਸੌਂ ਗਿਆ ਸੀ, ਸੋਰੀ।
ਦੱਸੋ ਕੀ ਲੈਣਾ? ਉਹ ਪੁੱਤ ਬਣੀ ਜਾਂਦੀ ਆ।
ਐਂਡ ਬਸ ਇੱਥੇ ਫਿਰ ਅਸੀਂ 12 ਕੁ ਵਜੇ ਸੌਂ ਗਏ ਸੀਗੇ।
ਲੈ ਕੇ ਆਉਂਦੀ, ਮੈਂ ਲੈ ਕੇ।
ਫਿਰ ਜਦੋਂ ਉੱਠੇ ਤੇ ਹੁਨਰ ਦੇ ਪਾਪਾ ਆ ਗਏ, ਉਹਨਾਂ ਦੀ ਫਰਮਾਇਸ਼ ਕਿ ਮੈਗੀ ਬਣਾ ਲਓ। ਚਲੋ ਖੈਰ 2 ਪੈਕਟ ਘਰੇ ਪਏ ਸੀ, ਉਹ ਬਣਾ ਲਏ। ਵੈਸੇ ਅਸੀਂ ਡੇਲੀ ਨਹੀਂ ਖਾਂਦੇ ਹੈਗੇ, ਹੁਣ ਤਾਂ ਬਹੁਤ ਦਿਨ ਹੋ ਗਏ ਸੀ, 15-20 ਦਿਨ ਹੋ ਗਏ ਸੀ। ਅਤੇ ਇਹ ਸੀ ਜੀ ਮੇਰਾ ਅੱਜ ਦਾ ਛੋਟਾ ਜਿਹਾ ਬਲੌਗ। ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਐਂਡ ਕੁਛ ਮਾੜਾ ਲੱਗਿਆ ਹੋਵੇ ਉਹਦੇ ਲਈ।